ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰਗੰਥ ਸਾਹਿਬ ਜੀ ਦੇ ਅੰਗ 363 ਤੋਂ ਲੈ ਕੇ 365 ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਗੁਰੂ ਅਮਰਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ ਅੱਜ ਆਪਾਂ ਗੁਰੂ ਅਮਰਦਾਸ ਜੀ ਦੀ ਬਾਣੀ ਤੇ ਵਿਚਾਰ ਕਰਦੇ ਹਾਂ ਕੱਲ ਫਿਰ ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਸ਼ੁਰੂ ਹੋਏਗੀ ਜੀ ਆਉ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ ਵਾਹਿਗੁਰੂ ਜੀ ਆਸਾ ਮਹੱਲਾ ਤੀਜਾ ਗੁਰਸਾਇਰ ਸਤਗੁਰ ਸੱਚ ਸੋਏ ਪੂਰੇ ਪਾਗ ਗੁਰ ਸੇਵਾ ਹੋਏ ਸੋ ਬੁਝੈ ਜਿਸ ਆਪ ਬੁਝਾਏ ਗੁਰ ਪ੍ਰਸਾਦੀ ਸੇਵ ਕਰਾਏ ਗਿਆਨ ਰਤਨ ਸਭ ਸੋਜੀ ਹੋਏ ਗੁਰ ਪ੍ਰਸਾਦ ਅਗਿਆਨ ਬਿਨਾਸੈ ਅਨ ਦਿਨ ਜਾਗੈ ਵੇਖੈ ਸਚ ਸੋਏ ਰਹਾਉ ਹਾਂਜੀ ਸੰਗਤ ਜੀ ਗੁਰੂ ਅਮਰਦਾਸ ਜੀ ਕਹਿੰਦੇ ਨੇ ਗੁਰੂ ਕਹਿੰਦੇ ਪਰਮਾਤਮਾ ਦੇ ਗੁਣਾ ਰੂਪੀ ਰਤਨਾ ਨਾਲ ਭਰਿਆ ਹੋਇਆ ਸਮੁੰਦਰ ਆ ਕਹਿੰਦੇ ਗੁਰੂ ਕਹਿੰਦੇ ਉਸ ਪਰਮਾਤਮਾ ਦਾ ਹੀ ਰੂਪ ਹੈ ਕਹਿੰਦੇ ਪੂਰੇ ਗੁਰੂ ਦੀ ਦੱਸੀ ਹੋਈ ਸੇਵਾ ਉਹੀ ਜੀਵ ਕਰਦੇ ਨੇ ਜਿਨ੍ਹਾਂ ਤੇ ਭਾਗ ਚੰਗੇ ਨੇ ਫਿਰ ਕਹਿੰਦੇ ਜੀਵਨ ਦੀ ਜਿਹੜੀ ਅਸਲੀਅਤ ਆ ਉਹ ਵੀ ਉਹੀ ਜੀਵ 부ਝ ਸਕਦਾ ਅਸਲੀਅਤ ਜੀਵਨ ਦੀ ਨੂੰ ਉਹੀ ਸਮਝ ਸਕਦਾ ਜਿਹਨੂੰ ਪਰਮਾਤਮਾ ਆਪ 부ਝਾਏ ਕਹਿੰਦੇ ਗੁਰੂ ਹੀ ਕਿਰਪਾ ਕਰਕੇ ਜੀਵ ਕੋਲੋਂ ਪਰਮਾਤਮਾ ਦੀ ਸੇਵਾ ਭਗਤੀ ਦੀ ਕਾਰ ਕਰਵਾਉਂਦਾ ਹੈ ਕਹਿੰਦੇ ਗੁਰੂ ਵੱਲੋਂ ਬਖਸ਼ੇ ਹੋਏ ਗਿਆਨ ਰਤਨ ਦੇ ਨਾਲ ਜੀਵ ਨੂੰ ਪਰਮਾਤਮਾ ਬਾਰੇ ਸੋਝੀ ਹੁੰਦੀ ਹੈ ਗੁਰੂ ਦੀ ਕਿਰਪਾ ਦੇ ਨਾਲ ਅਗਿਆਨਤਾ ਖਤਮ ਹੁੰਦੀ ਹੈ ਤੇ ਜੀਵ ਮਾਇਆ ਵੱਲੋਂ ਸੁਚੇਤ ਰਹਿੰਦਾ ਹੈ ਉਹੀ ਜੀਵ ਫਿਰ ਕਹਿੰਦੇ ਪਰਮਾਤਮਾ ਦੇ ਨਾਲ ਜਾਣ ਪਛਾਣ ਪਾ ਸਕਦਾ ਹੈ ਵਾਹਿਗੁਰੂ ਜੀ ਵਾਹਿਗੁਰੂ ਜੀ ਮੋਹੋ ਗੁਮਾਨ ਗੁਰ ਸ਼ਬਦ ਜਲਾਏ ਪੂਰੇ ਗੁਰ ਤੇ ਸੋ ਜੀ ਪਾਏ ਕਹਿੰਦੇ ਗੁਰੂ ਦੇ ਸ਼ਬਦ ਵਿੱਚ ਜੁੜਿਆ ਜੀਵ ਆਪਣੇ ਅੰਦਰੋਂ ਮਾਇਆ ਦਾ ਮੋਹ ਤੇ ਹੰਕਾਰ ਖਤਮ ਕਰ ਲੈਂਦਾ ਪਰੇ ਸਾਰੇ ਚੀਜ਼ਾਂ ਦੀ ਸੋਝੀ ਕਹਿੰਦੇ ਵੀ ਪਰਮਾ ਗੁਰੂ ਦੇ ਸ਼ਰਨ ਪਿਆਈ ਆਉਂਦੀ ਆ ਅੰਤਰ ਮਹਿਲ ਗੁਰ ਸ਼ਬਦ ਪਛਾਣੈ ਆਵਣ ਜਾਣ ਰਹੇ ਥਿਰ ਨਾਮ ਸਮਾਣੈ ਫਿਰ ਜਿਸ ਜੀਵ ਨੂੰ ਕਹਿੰਦੇ ਵੀ ਗੁਰੂ ਦੀ ਸ਼ਰਨ ਪਿਆ ਪਰਮਾਤਮਾ ਬਾਰੇ ਜਾਣ ਪਛਾਣ ਹੁੰਦੀ ਆ ਫਿਰ ਉਹ ਕਹਿੰਦੇ ਗੁਰੂ ਦੇ ਸ਼ਬਦ ਰਾਹੀ ਆਪਣੇ ਅੰਤਰ ਆਤਮੇ ਪਰਮਾਤਮਾ ਦੇ ਘਰ ਦੀ ਪਛਾਣ ਹੋ ਜਾਂਦੀ ਹੈ ਉਹਨੂੰ ਫਿਰ ਕਹਿੰਦੇ ਉਹਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ ਉਹ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦਾ ਜੀਵ ਜੰਮਣ ਮਰਨਾ ਹੈ ਸੰਸਾਰ ਮਨਮੁਖ ਅਚੇਤ ਮਾਇਆ ਮੋਹ ਗੁਬਾਰ ਕਹਿੰਦੇ ਬਾਕੀ ਸੰਸਾਰ ਦੇ ਜਿਹੜੇ ਜੀਵ ਨੇ ਉਹ ਜੰਮਨ ਮਰਨ ਦੇ ਚੱਕਰ ਵਿੱਚ ਪਏ ਹੋਏ ਨੇ ਜਿਹੜੇ ਮਨਮੁਖ ਨੇ ਆਪਣੇ ਮਨ ਦੇ ਪਿੱਛੇ ਚੱਲਦੇ ਨੇ ਉਹ ਕਹਿੰਦੇ ਪਰਮਾਤਮਾ ਨੂੰ ਚੇਤੇ ਨਹੀਂ ਕਰਦੇ ਮਾਇਆ ਦੇ ਮੋਹ ਦੇ ਵਿੱਚ ਹਨੇਰੇ ਵਿੱਚ ਗਲਤਾਨ ਨੇ ਪਰਿੰਦਾ ਬਹੁ ਕੂੜ ਕਮਾਵੇ ਵਿਸਟਾ ਕਾ ਕੀੜਾ ਵਿਸਟਾ ਮਹੇ ਸਮਾਵੇ ਜਿਹੜੇ ਮਨਮੁਖ ਨੇ ਕਹਿੰਦੇ ਉਹ ਦੂਜਿਆਂ ਦੀ ਨਿੰਦਾ ਵਿੱਚ ਝੂਠ ਵਿੱਚ ਇਹਨਾਂ ਦੇ ਵਿੱਚ ਕਹਿੰਦੇ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ ਜਿਵੇਂ ਕਹਿੰਦੇ ਗੰਦ ਦਾ ਕੀੜਾ ਗੰਦ ਵਿੱਚੋਂ ਨਿਕਲਣਾ ਨਹੀਂ ਚਾਹੁੰਦਾ ਇਸ ਤਰ੍ਹਾਂ ਦੀ ਮਨਮੁਖ ਦੀ ਜ਼ਿੰਦਗੀ ਆ ਸਤ ਸੰਗਤ ਮਿਲ ਸਭ ਸੋਜੀ ਪਾਏ ਗੁਰ ਕਾ ਸਬਦ ਹਰ ਭਗਤ ਦਿਰੜਾਏ ਕਹਿੰਦੇ ਜਿਹੜੇ ਜੀਵ ਗੁਰੂ ਦੀ ਸ਼ਰਨ ਆਉਂਦੇ ਨੇ ਸਤ ਸੰਗਤ ਦੇ ਵਿੱਚ ਆਉਂਦੇ ਨੇ ਗੁਰੂ ਨੂੰ ਮਿਲਦੇ ਨੇ ਉਹਨਾਂ ਨੂੰ ਸਾਰੀ ਇਹ ਜੀਵਨ ਦੀ ਜਿਹੜੀ ਅਸਲੀਅਤ ਆ ਵਿਚੰਗਾ ਕੀ ਮਾੜਾ ਕੀ ਉਹਨਾਂ ਨੂੰ ਸਭ ਸਮਝ ਲੱਗਦੀ ਆ ਫਿਰ ਉਹ ਗੁਰੂ ਦੇ ਸ਼ਬਦ ਦੇ ਨਾਲ ਹੀ ਪਰਮਾਤਮਾ ਦੀ ਭਗਤੀ ਨੂੰ ਆਪਣੇ ਅੰਦਰ ਦ੍ਰਿੜ ਕਰਦੇ ਨੇ ਪਾਣਾ ਮੰਨੈ ਸਦਾ ਸੁਖ ਹੋਏ ਨਾਨਕ ਸੱਚ ਸਮਾਵੈ ਸੋਏ ਜਿਹੜਾ ਜੀਵ ਕਹਿੰਦੇ ਪ੍ਰਮਾਤਮਾ ਦੀ ਰਜ਼ਾ ਨੂੰ ਮੰਨਦਾ ਉਹ ਸੁਖ ਵਿੱਚ ਰਹਿੰਦਾ ਹੈ ਇਸ ਤਰ੍ਹਾਂ ਫਿਰ ਨਾਨਕ ਜੀ ਕਹਿੰਦੇ ਨੇ ਉਹ ਉਸ ਸੱਚੇ ਵਿੱਚ ਲੀਨ ਹੋਇਆ ਰਹਿੰਦਾ ਹੈ ਜਿਹੜਾ ਜੀਵ ਉਹਦੀ ਰਜ਼ਾ ਨੂੰ ਮਿੱਠੀ ਕਰਕੇ ਮੰਨ ਲੈਂਦਾ ਹੈ ਆਸਾ ਮਹੱਲਾ ਤੀਜਾ ਪੰਜ ਪਦੇ ਸਬਦ ਮਰੈ ਇਸ ਸਦਾ ਆਨੰਦ ਸਤ ਗੁਰ ਪੇਟੇ ਗੁਰੂ ਗੋਬਿੰਦ ਜਿਹੜੇ ਜੀਵ ਕਹਿੰਦੇ ਗੁਰੂ ਨੂੰ ਮੇਲ ਕਰਕੇ ਪਹਿਲਾਂ ਗੁਰੂ ਦੇ ਨਾਲ ਮਿਲਾਪ ਹੁੰਦਾ ਫਿਰ ਉਸ ਪਰਮਾਤਮਾ ਨਾਲ ਮਿਲਾਪ ਹੁੰਦਾ ਜਿਹੜੇ ਸ਼ਬਦ ਦੇ ਰਾਹੀ ਆਪਣੇ ਅੰਦਰੋਂ ਆਪਾ ਪਾਪ ਮਾਰ ਲੈਂਦੇ ਨੇ ਵਿਕਾਰਾਂ ਵੱਲੋਂ ਮਰ ਜਾਂਦੇ ਨੇ ਉਹ ਸਦਾ ਆਨੰਦ ਵਿੱਚ ਰਹਿੰਦੇ ਨੇ ਨਾ ਫੇੜੇ ਮਰਨ ਆਵੇ ਜਾਏ ਪੂਰੇ ਗੁਰ ਤੇ ਸਾਚ ਸਮਾਏ ਉਹਨਾਂ ਦਾ ਫਿਰ ਕਹਿੰਦੇ ਜੰਮਨ ਮਰਨ ਦਾ ਚੱਕਰ ਖਤਮ ਹੋ ਜਾਂਦਾ ਪੂਰੇ ਗੁਰੂ ਦੀ ਸ਼ਰਨ ਆਉਣ ਦੇ ਨਾਲ ਉਹ ਪਰਮਾਤਮਾ ਦੇ ਵਿੱਚ ਸਮਾਏ ਰਹਿੰਦੇ ਨੇ ਜਿਨ ਕਾ ਨਾਮ ਲਿਖਿਆ ਤੁਰ ਲੇਖ ਤੇ ਆਨੰਦਿਨ ਨਾਮ ਸਦਾ ਤੇ ਆਵੈ ਗੁਰ ਪੂਰੇ ਤੇ ਭਗਤ ਵਿਸੇਖ ਰਹਾਉ ਕਹਿੰਦੇ ਜਿਨ੍ਹਾਂ ਦੇ ਪੂਰਵਲੇ ਸੰਸਕਾਰ ਇਸ ਤਰ੍ਹਾਂ ਦੇ ਨੇ ਕਿ ਉਹਨਾਂ ਨੇ ਪਿਛਲੇ ਜਨਮ ਦੇ ਵਿੱਚ ਵੀ ਕਮਾਈ ਕੀਤੀ ਆ ਤੇ ਉਹ ਉਹਨਾਂ ਦੇ ਪੂਰਵਲੇ ਕਹਿੰਦੇ ਅੰਕਰ ਜਿਹੜੇ ਫੁੱਟਦੇ ਨੇ ਫਿਰ ਉਹਦੇ ਅਨਸਾਰ ਉਹ ਇਸ ਜਨਮ ਦੇ ਵਿੱਚ ਵੀ ਸਦਾ ਉਸ ਪਰਮਾਤਮਾ ਦਾ ਨਾਮ ਧਿਆਉਂਦੇ ਨੇ ਤੇ ਗੁਰੂ ਵੱਲੋਂ ਬਖਸ਼ੀ ਹੋਈ ਜਿਹੜੀ ਅਸਲੀ ਭਗਤੀ ਆ ਉਹ ਕਰਦੇ ਨੇ ਉਹ ਕਹਿੰਦੇ ਉਹੀ ਕਰਦੇ ਨੇ ਜਿਨ੍ਹਾਂ ਦੇ ਇਹ ਧੁਰ ਤੋਂ ਲੇਖ ਲਿਖੇ ਗਏ ਨੇ ਕਿ ਇਹਨਾਂ ਦੇ ਨਾਮ ਸਿਮਰਨ ਕਰਨਾ ਹੈ ਉਹ ਕਹਿੰਦੇ ਫਿਰ ਹਰ ਰੋਜ਼ ਹੀ ਉਸ ਪਰਮਾਤਮਾ ਦਾ ਨਾਮ ਧਿਆਉਂਦੇ ਨੇ ਪੂਰੇ ਗੁਰੂ ਵੱਲੋਂ ਇਹਨਾਂ ਨੂੰ ਇਸ ਭਗਤੀ ਦੀ ਬਖਸ਼ਿਸ਼ ਹੁੰਦੀ ਆ ਜਿਨ ਕੋ ਹਰ ਪ੍ਰਭ ਲਏ ਮਿਲਾਏ ਤਿਨ ਕੀ ਗਹਿਣ ਗਤ ਕਹੀ ਨਾ ਜਾਏ ਜਿਨਾਂ ਨੂੰ ਕਹਿੰਦੇ ਪਰਮਾਤਮਾ ਬਖਸ਼ਿਸ਼ ਕਰਕੇ ਆਪਣੇ ਨਾਲ ਮਿਲਾ ਲੈਂਦਾ ਉਹਨਾਂ ਦੀ ਕਹਿੰਦੇ ਅਵਸਥਾ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਉਹਨਾਂ ਦੀ ਅਵਸਥਾ ਬਿਆਨ ਕਰਨੀ ਕਠਨ ਹੋ ਜਾਂਦੀ ਹੈ ਕਹਿੰਦੇ ਪੂਰੇ ਸਤਗੁਰ ਦਿੱਤੀ ਵਡਿਆਈ ਊਤਮ ਪਦਵੀ ਹਰ ਨਾਮ ਸਮਾਈ ਜਿਸ ਜੀਵ ਨੂੰ ਕਹਿੰਦੇ ਪਰਮ ਸਤਗੁਰ ਨੇ ਪ੍ਰਮਾਤਮਾ ਦੀ ਭਗਤੀ ਬਖਸ਼ ਦਿੱਤੀ ਇਹ ਵਡਿਆਈ ਦੇ ਦਿੱਤੀ ਤਾਂ ਉਸ ਨੂੰ ਉੱਚੀ ਅਵਸਥਾ ਮਿਲਦੀ ਆ ਤੇ ਉਹ ਹਰੀ ਦੇ ਨਾਮ ਵਿੱਚ ਸਮਾਇਆ ਰਹਿੰਦਾ ਹੈ ਜੋ ਕਿਛ ਕਰੇ ਸੋ ਆਪੇ ਆਪ ਇੱਕ ਘੜੀ ਮਹਿ ਥਾਪ ਉਥਾਪ ਕਹਿੰਦੇ ਜੋ ਕੁਝ ਵੀ ਸੰਸਾਰ ਵਿੱਚ ਵਰਤ ਰਿਹਾ ਉਹ ਪਰਮੇਸ਼ਰ ਆਪ ਕਰ ਰਿਹਾ ਇੱਕ ਘੜੀ ਦੇ ਵਿੱਚ ਕਹਿੰਦੇ ਉਹ ਜੀਵ ਪੈਦਾ ਕਰਦਾ ਸ੍ਰਿਸ਼ਟੀ ਪੈਦਾ ਕਰਦਾ ਇੱਕ ਘੜੀ ਦੇ ਵਿੱਚ ਉਹਦਾ ਨਾਸ਼ ਵੀ ਕਰ ਸਕਦਾ ਕਹਿ ਕਹਿ ਕਹਿਣਾ ਆਖ ਸੁਣਾਏ ਜਿਸੋਂ ਕਾਲੇ ਥਾਏ ਨਾ ਪਾਏ ਕਹਿੰਦੇ ਇੱਕ ਤਾਂ ਜੀਵ ਭਗਤੀ ਕਰਦੇ ਨੇ ਇੱਕ ਸਿਰਫ ਕਹਿੰਦੇ ਭਗਤੀ ਦੀਆਂ ਗੱਲਾਂ ਹੀ ਕਰਦੇ ਨੇ ਫਿਰ ਜਿਹੜੇ ਕਹਿੰਦੇ ਸਿਰਫ ਭਗਤੀ ਦੀਆਂ ਗੱਲਾਂ ਹੀ ਕਰਦੇ ਨੇ ਭਗਤੀ ਨਹੀਂ ਕਰਦੇ ਉਹ ਚਾਹੇ ਕਹਿੰਦੇ ਭਗਤੀ ਦੀਆਂ ਗੱਲਾਂ ਕਰਨ ਦੇ ਲਈ ਸੌ ਵਾਰ ਕਹਿੰਦੇ ਵੀ ਮਿਹਨਤ ਕਰਦੇ ਨੇ ਪਰ ਇਸ ਤਰ੍ਹਾਂ ਦੀਆਂ ਗੱਲਾਂ ਦੀ ਜਿਹੜੀ ਭਗਤੀ ਆ ਇਹ ਕਬੂਲ ਨਹੀਂ ਪੈਂਦੀ ਜਿਨ ਕੈ ਪੋਤ ਪੁਨ ਤਿਨਾ ਗੁਰੂ ਮਿਲਾਏ ਸੱਚ ਬਾਣੀ ਗੁਰ ਸ਼ਬਦ ਸੁਣਾਏ ਕਹਿੰਦੇ ਜਿਨ੍ਹਾਂ ਦੇ ਭਾਗ ਚੰਗੇ ਨੇ ਉਹਨਾਂ ਨੂੰ ਪਰਮਾਤਮਾ ਗੁਰੂ ਦੇ ਨਾਲ ਮਿਲਾਉਂਦੇ ਆ ਫਿਰ ਗੁਰੂ ਉਸ ਜੀਵ ਨੂੰ ਪਰਮਾਤਮਾ ਦੀ ਧੁਰ ਦੀ ਬਾਣੀ ਤੇ ਗੁਰੂ ਦਾ ਸਿਫਤ ਸਲਾ ਦਾ ਸ਼ਬਦ ਸੁਣਾਉਂਦਾ ਜਹਾਂ ਸ਼ਬਦ ਵਸੈ ਤਹਾਂ ਦੁੱਖ ਜਾਏ ਗਿਆਨ ਰਤਨ ਸਾਚੈ ਸਹਜ ਸਮਾਏ ਫਿਰ ਕਹਿੰਦੇ ਜਿਸ ਜੀਵ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸਦਾ ਉਹਦੇ ਦੁੱਖ ਖਤਮ ਹੋ ਜਾਂਦੇ ਨੇ ਗੁਰੂ ਵੱਲੋਂ ਦਿੱਤੇ ਹੋਏ ਗਿਆਨ ਰਤਨ ਦੀ ਵਰਕਤ ਦੇ ਨਾਲ ਉਹ ਸੱਚੇ ਹੋ ਜਾਂਦੇ ਨੇ ਤੇ ਸੱਚੇ ਹੋ ਕੇ ਸਹਜਤਾ ਦੇ ਵਿੱਚ ਰਹਿੰਦੇ ਨੇ ਤੇ ਫਿਰ ਉਸ ਸੱਚੇ ਵਿੱਚ ਸਮਾ ਜਾਂਦੇ ਨੇ ਨਾ ਵੈ ਜੇਵਡ ਹੋਰ ਤਨ ਨਹੀਂ ਕੋਏ ਜਿਸ ਨੂੰ ਬਖਸੈ ਸਾਚਾ ਸੋਏ ਪੂਰੇ ਸਬਦ ਮਨ ਵਸਾਏ ਨਾਨਕ ਨਾਮ ਰਤੇ ਸੁਖ ਪਾਏ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦੇ ਨਾਮ ਤਨ ਜਿੱਡਾ ਤਨ ਕੋਈ ਹੋਰ ਹੈ ਨਹੀਂ ਪਰ ਇਹ ਉਹਨੂੰ ਹੀ ਪ੍ਰਾਪਤ ਹੁੰਦਾ ਜਿਹਨੂੰ ਉਹ ਪਰਮਾਤਮਾ ਕਿਰਪਾ ਕਰਕੇ ਗੁਰੂ ਕੋਲੋਂ ਦਿਵਾਉਂਦਾ ਹੈ ਕਹਿੰਦੇ ਉਹ ਫਿਰ ਜੀਵ ਜਿਹਨੂੰ ਇਹ ਪਰਮਾਤਮਾ ਦਾ ਨਾਮ ਤਨ ਮਿਲਦਾ ਉਹ ਗੁਰੂ ਦੇ ਸ਼ਬਦ ਨੂੰ ਮਨ ਵਿੱਚ ਬਸਾਉਂਦੇ ਨੇ ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ ਉਹ ਸਦਾ ਆਨੰਦ ਵਿੱਚ ਰਹਿੰਦੇ ਨੇ ਆਸਾ ਮਹੱਲਾਤੀ ਜਾ ਨਿਰਤ ਕਰੀ ਬਹੁ ਵਾਜੇ ਵਜਾਏ ਇਹ ਮਨ ਅੰਦਾ ਬੋਲਾ ਹੈ ਕਿਸ ਆਖ ਸੁਣਾਏ ਅੰਤਰ ਲੋਭ ਪਰਮ ਅਨਰਵਾਉ ਦੀਵਾ ਬਲੇ ਨ ਸੋਜੀ ਪਾਏ ਗੁਰਮੁਖ ਭਗਤ ਕਟ ਚਾਨਣ ਹੋਏ ਆਪ ਪਛਾਣ ਮਿਲੈ ਪ੍ਰਭ ਸੋਏ ਰਹਾਓ ਹਾਂਜੀ ਸੰਗਤ ਜੀ ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਸ ਤਰ੍ਹਾਂ ਰਾਸ ਧਾਰੀਏ ਹੁੰਦੇ ਨੇ ਉਹ ਭਗਤੀ ਲਈ ਕਈ ਤਰ੍ਹਾਂ ਦੇ ਨਿਰਤ ਕਰਦੇ ਨੇ ਵਾਜੇ ਵਜਾਉਂਦੇ ਨੇ ਫਿਰ ਕਹਿੰਦੇ ਜਿਹੜੇ ਇਹ ਭਗਤੀ ਦੇ ਲਈ ਨਿਰਤ ਕਰਦੇ ਨੇ ਜਾਂ ਵਾਜੇ ਵਜਾਉਂਦੇ ਨੇ ਇਹ ਕਹਿੰਦੇ ਕਿਨੂੰ ਸੁਣਾ ਰਹੇ ਨੇ ਸੁਣਾਉਣਾ ਤਾਂ ਮਨ ਨੂੰ ਹੈ ਮਨ ਵੀ ਉਹੀ ਜਿਹੜਾ ਸੁਣਨ ਵਾਲਾ ਹੋਏ ਕਹਿੰਦੇ ਉਹਨਾਂ ਦਾ ਆਪਣਾ ਮਨ ਤਾਂ ਮਾਇਆ ਦੇ ਵਿੱਚ ਅੰਨਾ ਹੋਇਆ ਹੋਇਆ ਪਰਮਾਤਮਾ ਦੇ ਸਿਫਤ ਸਲਾਹ ਨਾਮ ਸੁਣਨ ਵੱਲੋਂ ਬੋਲਾ ਹੋਇਆ ਹੋਇਆ ਕਹਿੰਦੇ ਕਿਨੂੰ ਉਹ ਸੁਣਾ ਰਹੇ ਨੇ ਅੰਦਰ ਉਹਨਾਂ ਦੇ ਕਹਿੰਦੇ ਆਪਣੇ ਲੋਭ ਹੈ ਲੋਭ ਦੀ ਆਗਾ ਕਹਿੰਦੇ ਭਰਮ ਦੀ ਹਵਾ ਚੱਲ ਰਹੀ ਹੈ ਜਿਹਦੇ ਕਰਕੇ ਕੋਈ ਗਿਆਨ ਰੂਪੀ ਦੀਲਾ ਦੀਵਾ ਨਹੀਂ ਵੱਲ ਰਿਹਾ ਅੰਦਰ ਉਹਨਾਂ ਦੇ ਗਿਆਨ ਨਹੀਂ ਹੋਇਆ ਪਰਮਾਤਮਾ ਦੀ ਸੋਝੀ ਨਹੀਂ ਹੋਈ ਉਹ ਕਿਸ ਤਰ੍ਹਾਂ ਹੁੰਦੀ ਹੈ ਕਹਿੰਦੇ ਗੁਰੂ ਦੇ ਸਨਮੁਖ ਰਹਿਣ ਗੁਰਮੁਖ ਭਗਤ ਘਟ ਚਾਨਣ ਹੋਏ ਜੋ ਗੁਰੂ ਦੇ ਸਨਮੁਖ ਹੋ ਕੇ ਭਗਤੀ ਕਰਦੇ ਨੇ ਉਹਨਾਂ ਦੇ ਅੰਦਰ ਪਰਮਾਤਮਾ ਦੇ ਨਾਮ ਦਾ ਚਾਨਣ ਹੁੰਦਾ ਫਿਰੋ ਆਪੇ ਦੀ ਪਛਾਣ ਕਰਦੇ ਨੇ ਫਿਰ ਉਹ ਪ੍ਰਮਾਤਮਾ ਨੂੰ ਮਿਲ ਸਕਦੇ ਨੇ ਗੁਰਮਖ ਨਿਰਤ ਹਰ ਲਾਗੇ ਪਾਓ ਗੁਰਮਖ ਨਿਰਤ ਹਰ ਲਾਗੇ ਪਾਓ ਪੂਰੇ ਤਾਲ ਵਿੱਚੋਂ ਆਪ ਗਵਾਏ ਮੇਰਾ ਪ੍ਰਭ ਸਾਚਾ ਆਪੇ ਜਾਣ ਗੁਰ ਕੇ ਸ਼ਬਦ ਅੰਤਰ ਬ੍ਰਹਮ ਪਸ਼ਾਣ ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹਨਾਂ ਦਾ ਨਿਰਤ ਕੀ ਆ ਉਹਨਾਂ ਦੀ ਨਿਰਤ ਹੈ ਪਰਮਾਤਮਾ ਦੇ ਨਾਲ ਪ੍ਰੇਮ ਪੈ ਜਾਣਾ ਇਹ ਉਹਨਾਂ ਦਾ ਭਗਤੀ ਵਾਲਾ ਨਾਚ ਆ ਪਰਮਾਤਮਾ ਦੇ ਨਾਲ ਪ੍ਰੇਮ ਪੈ ਜਾਣਾ ਫਿਰ ਕਹਿੰਦੇ ਉਹ ਆਪਣੇ ਅੰਦਰੋਂ ਆਪਾ ਭਾਵ ਗਵਾ ਲੈਂਦੇ ਨੇ ਇਹ ਫਿਰ ਉਹ ਪੂਰੇ ਤਾਲ ਵਿੱਚ ਨੇ ਉਹਨਾਂ ਦੀ ਭਗਤੀ ਪੂਰੇ ਤਾਲ ਵਿੱਚ ਹੈ ਕਹਿੰਦੇ ਮੇਰਾ ਪਰਮਾਤਮਾ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ ਗੁਰੂ ਦੇ ਕਹਿੰਦੇ ਸ਼ਬਦ ਵਿੱਚ ਜੁੜ ਕੇ ਆਪਣੇ ਅੰਤਰ ਜਿਹੜਾ ਬ੍ਰਹਮਾ ਉਹਦੇ ਨਾਲ ਪਛਾਣ ਪਾਓ ਗੁਰਮਖ ਭਗਤ ਅੰਤਰ ਪ੍ਰੀਤ ਪਿਆਰ ਗੁਰ ਕਾ ਸ਼ਬਦ ਸਹਿਜ ਵਿਚਾਰ ਗੁਰੂ ਦੇ ਸਨਮੁਖ ਰਹਿ ਕੇ ਕਹਿੰਦੇ ਪਰਮਾਤਮਾ ਦੀ ਭਗਤੀ ਕਰੋ ਆਪਣੇ ਅੰਦਰ ਉਸ ਸੱਚੇ ਦੇ ਨਾਲ ਪ੍ਰੇਮ ਪੈਦਾ ਕਰੋ ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ ਸਹਿਜ ਵਿੱਚ ਰਟਕ ਕੇ ਉਸ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰੋ ਗੁਰਮਖ ਭਗਤ ਜੁਗਤ ਸੱਚ ਸੋਏ ਪਖੰਡ ਭਗਤ ਨਿਰਤ ਦੁੱਖ ਹੋਏ ਕਹਿੰਦੇ ਜੋ ਗੁਰੂ ਦੇ ਸਨਮੁਖ ਹੋ ਕੇ ਉਸ ਪਰਮਾਤਮਾ ਦੀ ਭਗਤੀ ਕਰਦੇ ਨੇ ਇਹ ਭਗਤੀ ਕਰਨ ਦਾ ਸਹੀ ਢੰਗ ਹੈ ਜਿਹੜੇ ਕਹਿੰਦੇ ਪਖੰਡ ਦੇ ਵਿੱਚ ਨਾਚ ਕਰਕੇ ਸਿਰਫ ਪਖੰਡ ਦੀ ਭਗਤੀ ਕਰਦੇ ਨੇ ਉਹਦੇ ਨਾਲ ਦੁੱਖ ਹੁੰਦਾ ਹੈ ਵਾਹਿਗੁਰੂ ਜੀ ਵਾਹਿਗੁਰੂ ਇਹਾ ਭਗਤ ਜਨ ਜੀਵਤ ਮਰੇ ਗੁਰ ਪ੍ਰਸਾਦੀ ਪਵਜਲ ਤਰੈ ਕਹਿੰਦੇ ਸੱਚੀ ਭਗਤੀ ਇਹ ਆ ਜਿਹੜਾ ਜੀਵ ਆਪਣੇ ਜੀਵਨ ਦੇ ਦੌਰਾਨ ਮਾਇਆ ਦੇ ਮੋਹ ਵੱਲੋਂ ਮਰ ਜਾਂਦਾ ਵਿਕਾਰਾਂ ਵੱਲੋਂ ਮਰ ਜਾਂਦਾ ਇਹ ਸੱਚੀ ਭਗਤੀ ਆ ਫਿਰ ਗੁਰੂ ਦੀ ਕਿਰਪਾ ਦੇ ਨਾਲ ਉਹ ਇਸ ਸੰਸਾਰ ਦੇ ਭਵਜਲ ਨੂੰ ਪਾਰ ਕਰ ਲੈਂਦਾ ਗੁਰ ਕੈ ਬਚਨ ਭਗਤ ਥਾਏ ਪਾਏ ਹਰ ਜਿਉ ਆਪ ਵਸੈ ਮਨ ਆਏ ਜਿਹੜੇ ਜੀਵ ਕਹਿੰਦੇ ਗੁਰੂ ਦੇ ਉਪਦੇਸ਼ ਦੁਆਰਾ ਭਗਤੀ ਕਰਦੇ ਨੇ ਉਹ ਕਬੂਲ ਪੈਂਦੀ ਆ ਪਰਮਾਤਮਾ ਉਹਨਾਂ ਦੇ ਮਨ ਵਿੱਚ ਆ ਵਸਦਾ ਹਰ ਕਿਰਪਾ ਕਰੇ ਸਤ ਗੁਰੂ ਮਿਲਾਏ ਨਿਹਚਲ ਭਗਤ ਹਰ ਸਿਉ ਚਿਤ ਲਾਏ ਕਹਿੰਦੇ ਪਹਿਲਾਂ ਪਰਮਾਤਮਾ ਕਿਰਪਾ ਕਰਕੇ ਜੀਵ ਦਾ ਗੁਰੂ ਦੇ ਨਾਲ ਮਿਲਾਪ ਕਰਾਉਂਦਾ ਫਿਰ ਗੁਰੂ ਉਸ ਸੇਵਕ ਦੇ ਉੱਪਰ ਮਿਹਰ ਕਰਦਾ ਤੇ ਉਹ ਭਗਤੀ ਵਿੱਚ ਲੱਗਦਾ ਉਹ ਪਰਮਾਤਮਾ ਦੇ ਨਾਲ ਚਿੱਤ ਜੋੜਦਾ ਭਗਤ ਰਤੇ ਤਿੰ ਸੱਚੀ ਸੋਏ ਨਾਨਕ ਨਾਮ ਰਤੇ ਸੁਖ ਹੋਏ ਜਿਹੜੇ ਜੀਵ ਕਹਿੰਦੇ ਪਰਮਾਤਮਾ ਦੀ ਭਗਤੀ ਦੇ ਰੰਗ ਵਿੱਚ ਰੰਗੇ ਜਾਂਦੇ ਨੇ ਉਹਨਾਂ ਦੀ ਸੱਚੀ ਵਡਿਆਈ ਬਣ ਜਾਂਦੀ ਆ ਨਾਨਕ ਜੀ ਕਹਿੰਦੇ ਨੇ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਆਨੰਦ ਬਣ ਜਾਂਦਾ ਹੈ ਜੀਵ ਨੂੰ ਸੁਖ ਹੁੰਦਾ ਹੈ ਆਸਾ ਕਰ ਅਠਵਾਂ ਕਾਫੀ ਮਹੱਲਾ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਕਹਿ ਪਾਣਾ ਸਤਿਗੁਰ ਮਿਲੈ ਸੱਚ ਸੋਜੀ ਹੋਈ ਗੁਰ ਪ੍ਰਸਾਦੀ ਮਨ ਵਸੈ ਹਰ ਬੂਜੈ ਸੋਈ ਕਹਿੰਦੇ ਜਦੋਂ ਜੀਵ ਨੂੰ ਪਰਮਾਤਮਾ ਦੇ ਰਜ਼ਾ ਦੇ ਵਿੱਚ ਸਤਗੁਰ ਦੇ ਨਾਲ ਮਿਲਾਪ ਹੁੰਦਾ ਤਾਂ ਉਸ ਜੀਵ ਨੂੰ ਪਰਮਾਤਮਾ ਨਾਲ ਜਾਣ ਪਛਾਣ ਹੁੰਦੀ ਆ ਫਿਰ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਹਰੀ ਮਨ ਦੇ ਵਿੱਚ ਵਸਦਾ ਫਿਰ ਉਹੀ ਜਿਹੜਾ ਜੀਵ ਆ ਫਿਰ ਜਿਹਦੇ ਗੁਰੂ ਦੇ ਨਾਲ ਮਿਲਾਪ ਹੋਇਆ ਹਰੀ ਦੇ ਨਾਲ ਜਾਣ ਪਛਾਣ ਹੋਈ ਗੁਰੂ ਦੀ ਕਿਰਪਾ ਨਾਲ ਨਾਮ ਦੀ ਕਮਾਈ ਕੀਤੀ ਉਹ ਫਿਰ ਕਹਿੰਦੇ ਪਰਮਾਤਮਾ ਵੱਲੋਂ ਉਹਨਾਂ ਨੂੰ ਸੋਝੀ ਮਿਲ ਜਾਂਦੀ ਆ ਮੈਂ ਸਹਦਾਤਾ ਇੱਕ ਹੈ ਅਵਰ ਨਹੀਂ ਕੋਈ ਗੁਰ ਕਿਰਪਾ ਤੇ ਮਨ ਵਸੈ ਤਾਂ ਸਦਾ ਸੁਖ ਹੋਈ ਰਹਾਓ ਕਹਿੰਦੇ ਮੇਰਾ ਮਾਲਕ ਵੀ ਤੇ ਮੈਨੂੰ ਦਾਤਾ ਵੀ ਦੇਣ ਵਾਲਾ ਸਿਰਫ ਉਹ ਇੱਕ ਪਰਮਾਤਮਾ ਹੈ ਉਹ ਕਹਿੰਦੇ ਮਨ ਦੇ ਵਿੱਚ ਜਦੋਂ ਗੁਰੂ ਦੀ ਕਿਰਪਾ ਨਾਲ ਵਸ ਜਾਂਦਾ ਜੀਵ ਦੇ ਫਿਰ ਉਸ ਜੀਵ ਨੂੰ ਸਦਾ ਆਨੰਦ ਹੁੰਦਾ ਇਸ ਜੁਗ ਮੈਂ ਨਿਰਪਉ ਹਰ ਨਾਮ ਹੈ ਪਾਈਏ ਗੁਰੂ ਵਿਚਾਰ ਬਿਨ ਨਾਵੇ ਜਮ ਕੇ ਵਾਸ ਹੈ ਮਨ ਮੁਖ ਅੰਦਗਵਾਰ ਕਿਵੇਂ ਕਹਿੰਦੇ ਸੰਸਾਰ ਦੇ ਵਿੱਚ ਸਭ ਤੋਂ ਜਿਹੜਾ ਹੈ ਜਿਹਨੂੰ ਕਿਸੇ ਦਾ ਡਰ ਨਹੀਂ ਹੈ ਉਹ ਕੀ ਚੀਜ਼ ਆ ਪ੍ਰਮਾਤਮਾ ਦਾ ਨਾਮ ਹੈ ਪਰਮਾਤਮਾ ਦਾ ਨਾਮ ਕਹਿੰਦੇ ਕਿਸ ਤਰ੍ਹਾਂ ਪਾਇਆ ਜਾਂਦਾ ਗੁਰੂ ਦੇ ਰਾਹੀਂ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਕੇ ਇਸ ਤਰ੍ਹਾਂ ਪਰਮਾਤਮਾ ਦਾ ਨਾਮ ਝੋਲੀ ਪੈਂਦਾ ਕਹਿੰਦੇ ਜਿਹੜੇ ਜੀਵ ਮਨਮੁਖ ਨੇ ਮਾਇਆ ਦੇ ਹਨੇਰੇ ਵਿੱਚ ਅੰਨੇ ਹੋਏ ਨੇ ਉਹ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਆਤਮਿਕ ਮੌਤ ਦੇ ਵਸ ਨੇ ਵਿਕਾਰਾਂ ਚ ਮਾਇਆ ਚ ਸੰਸਾਰਿਕ ਪਦਾਰਥਾਂ ਚ ਉਹਨਾਂ ਨੂੰ ਕੋਈ ਸੋਝੀ ਨਹੀਂ ਗੀ ਹਰ ਕਹਿ ਪਾਣ ਜਨ ਸੇਵਾ ਕਰੈ ਬੂਝੈ ਸਚ ਸੋਈ ਹਰ ਕਹਿ ਪਾਣ ਸਾਲਾਹੀਐ ਪਾਣੈ ਮਨੈ ਸੁਖ ਹੋਈ ਜਿਹੜੇ ਜੀਵ ਕਹਿੰਦੇ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਉਹਦੀ ਸੇਵਾ ਭਗਤੀ ਕਰਦੇ ਨੇ ਉਹਨਾਂ ਨੂੰ ਜੀਵਨ ਦੀ ਅਸਲੀਅਤ ਦੀ ਸਮਝ ਹੁੰਦੀ ਆ ਉਹ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਪ੍ਰਮਾਤਮਾ ਦੇ ਗੁਣਾਂ ਦੀ ਸਿਫਤ ਸਲਾਨਾ ਕਰਦੇ ਨੇ ਪ੍ਰਮਾਤਮਾ ਦੇ ਬਾਣੇ ਨੂੰ ਮਿੱਠਾ ਕਰਕੇ ਮੰਨਦੇ ਨੇ ਇਸ ਕਰਕੇ ਉਹ ਹਮੇਸ਼ਾ ਸੁੱਖ ਵਿੱਚ ਰਹਿੰਦੇ ਨੇ ਹਰ ਕੈ ਪਾਣ ਜਨਮ ਪਦਾਰਥ ਪਾਇਆ ਮਤ ਊਤਮ ਹੋਈ ਨਾਨਕ ਨਾਮ ਸਲਾਹਤੋਂ ਗੁਰਮਖ ਗਤ ਹੋਈ ਕਹਿੰਦੇ ਜੋ ਜੀਵ ਹਰੀ ਦੀ ਰਜ਼ਾ ਦੇ ਵਿੱਚ ਰਹਿ ਕੇ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਉਹਦੇ ਨਾਮ ਨੂੰ ਜਪਦੇ ਨੇ ਫਿਰ ਉਹ ਜਿਸ ਮਨੋਰਥ ਲਈ ਇਹ ਮਨੁੱਖਾ ਜੀਵਨ ਮਿਲਿਆ ਉਸ ਮਨੋਰਥ ਨੂੰ ਪੂਰਾ ਕਰ ਲੈਂਦੇ ਨੇ ਉਹਨਾਂ ਦੀ ਜਿਹੜੀ ਬੁੱਧੀ ਆ ਉਹ ਪਵਿੱਤਰ ਹੋ ਜਾਂਦੀ ਆ ਨਾਨਕ ਜੀ ਕਹਿੰਦੇ ਨੇ हे ਜੀਵ ਤੂੰ ਗੁਰੂ ਦੇ ਸਨਮੁਖ ਹੋ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰ ਉਹਦਾ ਨਾਮ ਜਪ ਉਹਦੇ ਗੁਣਾਂ ਦੀ ਵਿਚਾਰ ਕਰ ਤਾਂ ਕਿ ਤੇਰੀ ਉੱਚੀ ਆਤਮਿਕ ਅਵਸਥਾ ਬਣ ਸਕੇ ਗੁਰੂ ਦੇ ਚਰਨਾਂ ਵਿੱਚ ਜੁੜ ਪਰਮਾਤਮਾ ਦਾ ਨਾਮ ਜਪ ਹੰਦੀ ਸੰਗਤ ਜੀ ਐਨੇ ਵਿਚਾਰ ਪਰਵਾਨ ਕਰਨੇ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਸਤਿਗੁਰੂ ਜੀ ਅੱਗੇ ਤੋਂ ਸਮਤ ਦੇਣੀ ਪਰਮੇਸ਼ਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ はい。